ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਾਬੇ ਨਾਨਕ ਦੀ ਅਸੀਂ ਗੱਲ ਕਰਦੇ ਹਾਂ ਨਾ, ਉਹਨਾਂ ਨੇ ਇੱਕ ਗਰੀਬ ਸਿੱਖ ਦੇ ਘਰ ਜਾ ਕੇ ਦਰਵਾਜ਼ਾ ਖੜਕਾਇਆ। ਉਹ ਕੌਣ ਨੇ? ਭਾਈ ਲਾਲੋ। ਤੇ ਭਾਈ ਲਾਲੋ ਦੇ ਘਰ ਜਾ ਕੇ ਕੀ ਕਹਿੰਦੇ ਨੇ? ਕੋਈ ਰਾਤ ਦੀ ਬਚੀ ਹੋਈ ਰੋਟੀ ਦੇ ਦਿਓ, ਮੈਨੂੰ ਭੁੱਖ ਲੱਗੀ ਹੈ। ਕੋਧਰੇ ਦੀ ਰੋਟੀ ਭਾਈ ਲਾਲੋ ਨੇ ਦੇ ਦਿੱਤੀ, ਬੜੇ ਪਿਆਰ ਨਾਲ ਛਕੀ। ਤੇ ਇੱਕ ਪਾਸੇ ਮਲਕ ਭਾਗੋ ਦੇ ਛੱਤੀ ਪ੍ਰਕਾਰ ਦੇ ਪਦਾਰਥ ਸੀ, ਉਹ ਛਕੇ ਨਹੀਂ ਗੁਰੂ ਪਾਤਸ਼ਾਹ ਨੇ, ਉੱਥੇ ਜਾਣ ਤੋਂ ਇਨਕਾਰ ਕਰ ਦਿੱਤਾ ਸੀ। ਮੈਂ ਜਿਹੜੀ ਅੱਜ ਗੱਲ ਕਰਨ ਲੱਗਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਅਕਾਲ ਤਖਤ ਦੇ jathedar ਨੇ giani raghbir singh, England ਗਏ ਨੇ ਮਲਕ ਭਾਗੋ ਦੇ ਘਰ। ਉਹ ਮਲਕ ਭਾਗੋ ਕੌਣ ਹੈ? peter virdee, ਜਿਹੜਾ ਇੰਗਲੈਂਡ ਦਾ ਬਹੁਤ ਵੱਡਾ ਕਾਰੋਬਾਰੀ ਹੈ। ਜਦੋਂ ਕੋਰੀਡੋਰ ਖੁੱਲ੍ਹਣ ਵਾਸਤੇ ਗੱਲ ਹੋਈ ਸੀ, ਪੰਜ ਸੌ ਮਿਲੀਅਨ ਡਾਲਰ ਉਹਨੇ ਡੋਨੇਟ ਕੀਤਾ ਸੀ ਕੋਰੀਡੋਰ ਵਾਸਤੇ। ਇਹ ਤੁਹਾਨੂੰ ਪਤਾ ਚੰਗੀ ਤਰ੍ਹਾਂ। ਇਹ ਬਹੁਤ ਵੱਡੀ ਖਬਰ ਲੱਗੀ ਸੀ। ਆ ਜੈਜੀ ਵੀ ਵਰਗੇ ਜਿਹੜੇ ਫੁਕਰੇ ਸਿੰਗਰ ਨੇ ਨਾ, ਜਿੰਨੀਆਂ ਵੀ ਇਹਨਾਂ ਦੇ ਗਾਣਿਆਂ ਵਿੱਚ ਗੱਡੀਆਂ ਵਰਤੀਆਂ ਗਈਆਂ ਨੇ, ਉਹ ਸਾਰੀਆਂ peter virdee ਦੀਆਂ ਨੇ, ਇਹ ਸਭ ਨੂੰ ਪਤਾ ਹੈ। ਤੇ ਹੁਣ ਉਹਨੇ ਜਿਹੜੀ ਕਰਤੂਤ ਕੀਤੀ ਹੈ, ਮੈਂ ਦੱਸਣ ਲੱਗਾ, ਇਹ ਲੋਕਾਂ ਦੇ ਕੋਲੇ ਏਦਾਂ ਪੈਸਾ ਇਕੱਠਾ ਕਿੱਦਾਂ ਹੁੰਦਾ ਹੈ। ਦੋ ਨੰਬਰ ਦਾ ਧੰਦਾ ਕਰਦੇ ਨੇ ਲੋਕ। ਹੁਣ ਜਰਮਨੀ ਦਾ ਏਅਰਪੋਰਟ ਹੈਗਾ ਹੀਥਰੋ, ਉੱਥੇ ਇਹਨੂੰ ਅਰੈਸਟ ਕੀਤਾ ਪੁਲਿਸ ਨੇ। ਇਹਨੇ ਸੌ ਮਿਲੀਅਨ ਡਾਲਰ ਕਹਿ ਲਈਏ ਟੈਕਸ ਚੋਰੀ ਕੀਤਾ ਹੈ, ਯਾਨੀ ਕਿ ਸੌ ਮਿਲੀਅਨ ਡਾਲਰ ਦਾ ਟੈਕਸ ਚੋਰੀ ਦਾ ਘੁਟਾਲਾ ਹੈ, ਉੱਥੇ ਇਹਨੂੰ ਅਰੈਸਟ ਕੀਤਾ ਹੈ। ਇੱਕ ਮੈਂ ਇੱਥੇ ਹੋਰ ਨੋਟ ਕਰਾਉਣਾ ਚਾਹੁੰਦਾ, ਧਿਆਨ ਦੇ ਨਾਲ ਸੁਣਿਓ। ਜਿਨ੍ਹਾਂ ਦੇ ਵੱਡੇ ਗੁਰੂ ਘਰਾਂ ਦੇ ਵਿੱਚ ਕਰੋੜਾਂ ਰੁਪਈਆਂ ਦੇ ਪੱਥਰ ਲੱਗੇ ਨੇ ਨਾ, ਉਹ ਪੱਥਰ ਭੁਲੇਖੇ ਵਿੱਚ ਨਾ ਰਿਹੋ, ਕਿਰਤ ਕਰਨ ਵਾਲੇ ਬੰਦੇ ਦੇ ਕਿਸੇ ਦੇ ਨਹੀਂ ਲੱਗੇ ਹੋਏ। ਕਿਰਤ ਕਰਨ ਵਾਲਾ ਬੰਦਾ, ਦਸਾਂ ਨੌਹਾਂ ਦੀ ਕਮਾਈ ਕਰਨ, ਕਰਨ ਵਾਲਾ ਬੰਦਾ ਕਰੋੜਾਂ ਰੁਪਈਆ ਕਦੇ ਵੀ ਦਾਨ ਨਹੀਂ ਦਿੰਦਾ। ਇਹ ਗੱਲ ਚੇਤੇ ਰੱਖ ਲਿਓ। ਇਹ ਪੱਥਰ ਇਹਨਾਂ ਲੋਕਾਂ ਦੇ ਲੱਗੇ ਨੇ ਜਿਹੜੇ ਲੋਕ ਹਜ਼ਾਰਾਂ ਕਰੋੜਾਂ ਦਾ ਟੈਕਸ ਚੋਰੀ ਕਰਦੇ ਆ, ਜਿਨ੍ਹਾਂ ਦਾ ਦੋ ਨੰਬਰ ਦਾ ਧੰਦਾ ਹੈ। ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਸਾਡੇ jathedar ਭਾਈ ਲਾਲੋ ਦੇ ਘਰ ਜਾਂਦੇ ਨੇ ਜਾਂ ਮਲਕ ਭਾਗੋ ਦੇ ਘਰ ਜਾਂਦੇ ਨੇ। jathedar ਇੰਗਲੈਂਡ ਗਿਆ ਤੇ ਅਗਲੇ ਨੇ ਜਲੂਸ ਕੱਢਿਆ, ਸਰੋਪਾ ਪਾ ਕੇ ਲਿਫਾਫਾ ਫੜਾਇਆ jathedar ਨੂੰ। ਕਿਹਨੇ ਫੜਾਇਆ? peter virdee ਨੇ ਆਪਣੇ ਘਰ ਦੇ ਵਿੱਚ। ਵੀਡੀਓ ਬਣਾਈ ਅਗਲੇ ਨੇ, ਵਾਇਰਲ ਕਰਤੀ।
ਇਹ ਜਲੂਸ ਕਢਾਉਂਦੇ ਆ ਸਾਡੀ ਕੌਮ ਦੇ ਜਥੇਦਾਰ। ਇੱਥੇ ਅਕਾਲੀ ਦਲ ਡੁੱਬਿਆ ਪਿਆ, ਮੀਟਿੰਗਾਂ ਕਰਦੇ ਫਿਰਦੇ ਨੇ, ਨਵੀਂ ਭਰਤੀ ਵਾਸਤੇ ਰਸੀਦਾਂ ਕੱਟੀ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਵਾਲੇ, ਤੇ ਜਥੇਦਾਰ ਨਜ਼ਾਰੇ ਲੈਂਦਾ ਫਿਰਦਾ ਇੰਗਲੈਂਡ, ਉਹ ਵੀ ਮਲਕ ਭਾਗੋ ਦੇ ਘਰ। ਅੱਜ ਮੈਂ ਇੱਕ ਬੇਨਤੀ ਕਰਨੀ ਹੈ, ਬਹੁਤੇ ਲੋਕਾਂ ਨੇ ਗਾਲਾਂ ਕੱਢਣੀਆਂ ਨੇ ਵੀਡੀਓ ਸੁਣ ਕੇ, ਗਿਆਨੀ ਜੀ ਤੁਸੀਂ ਅਕਾਲ ਤਖਤ ਨੂੰ ਮੰਨਦੇ ਨਹੀਂ? ਮੰਨਦੇ ਆ ਬਾਈ, ਤੁਹਾਡੀ ਤਰ੍ਹਾਂ ਨਹੀਂ ਮੰਨਦੇ, ਪਰ ਜਿਹੜੇ ਤਖਤਾਂ ਤੇ ਕਾਬਜ਼ ਨੇ ਨਾ, ਉਹਨਾਂ ਨੂੰ ਨਹੀਂ ਮੰਨਦੇ ਅਸੀਂ। ਭਾਵੇਂ ਬਾਦਲ ਹੋਣ, ਭਾਵੇਂ ਸ਼੍ਰੋਮਣੀ ਕਮੇਟੀ ਹੋਵੇ, ਭਾਵੇਂ ਤਖਤਾਂ ਦੇ ਜਥੇਦਾਰ ਹੋਣ, ਇਹਨਾਂ ਪਤੀੜਾਂ ਨੂੰ ਨਹੀਂ ਮੰਨਦੇ ਅਸੀਂ। ਇਹ ਤਾਂ ਮਲਕ ਭਾਗੋ ਦੇ ਘਰੇ ਤੁਰੇ ਫਿਰਦੇ ਆ। ਸ਼ਰੇਆਮ ਉਹ ਬੰਦਾ ਫੜ ਲਿਆ ਹੀਥਰੋ ਏਅਰਪੋਰਟ ਤੇ ਪੁਲਿਸ ਨੇ। ਕੀਤਾ ਕੀ ਹੈ ਜੀ ਇਹਨੇ, peter virdee ਨੇ? ਕਹਿੰਦੇ ਸੌ ਮਿਲੀਅਨ ਦਾ ਟੈਕਸ ਚੋਰੀ ਕੀਤਾ ਤੇ ਉਹਦੇ ਘਰੇ ਜਥੇਦਾਰ ਜੀ ਲਿਫਾਫੇ ਲੈਂਦੇ ਫਿਰਦੇ ਆ। ਹੁਣ ਅਰਦਾਸ ਨੇ ਵੀ ਕੰਮ ਨਹੀਂ ਕੀਤਾ, ਫੜ ਲਿਆ ਤੁਹਾਡਾ ਪਤੰਦਰ, ਕਿਉਂਕਿ ਅਰਦਾਸ ਇਹਨਾਂ ਕੰਮਾਂ ਵਾਸਤੇ ਹੈ ਹੀ ਨਹੀਂ। ਤੁਸੀਂ ਉਹ ਲੋਕ ਹੋ ਜਿੱਥੇ ਥੋੜੀ ਜਿਹੀ ਬੁਰਕੀ ਤੁਹਾਨੂੰ ਵੱਡੀ ਪੈਂਦੀ ਹੈ ਨਾ, ਤੁਸੀਂ ਉਧਰ ਨੂੰ ਜਾਂਦੇ ਹੋ, ਪਰ ਹੁਣ ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ। ਅੱਛਾ, ਇੱਕ ਮੈਂ ਬੇਨਤੀ ਹੋਰ ਕਰਨੀ ਹੈ, ਜਿੰਨੇ ਕੁ ਮੈਨੂੰ ਇੰਗਲੈਂਡ ਤੋਂ ਫੋਨ ਆਏ, ਉਹ ਕਹਿੰਦੇ ਤੁਸੀਂ ਇੰਨਾ ਖੁੱਲ੍ਹ ਕੇ ਬੋਲ ਦਿੰਦੇ ਹੋ, ਜੇ peter virdee ਨੇ ਤੁਹਾਨੂੰ ਬੁਲਾ ਲਿਆ ਇੰਗਲੈਂਡ ਦੇ ਵਿੱਚ, ਸਾਡੀ ਜੁੱਤੀ ਨਹੀਂ ਚੇਤੇ ਕਰਦੀ ਇਹੋ ਜਿਹੇ ਲੋਕਾਂ ਨੂੰ। peter virdee ਕੋਲੇ ਹੋ ਸਕਦਾ ਦਸ ਲੱਖ ਦੇ ਬੂਟ ਪਾਏ ਹੋਣ ਪੈਰਾਂ ਦੇ ਵਿੱਚ, ਮੇਰੇ ਕੋਲੇ ਦੋ ਸੌ ਦੀ ਰਕਾਬੀ ਹੈ, ਸੈਂਪਲ ਦੀ ਸੇਲ ਤੋਂ ਲਿਆਤੀ ਹੋਈ। ਉਹ ਜੁੱਤੀ ਵੀ peter virdee ਵਰਗਿਆਂ ਤੋਂ ਚੰਗੀ ਹੈ, ਇਹਨਾਂ ਜਥੇਦਾਰਾਂ ਤੋਂ ਚੰਗੀ ਹੈ। ਅਸੀਂ ਮਲਕ ਭਾਗੋ ਦੇ ਘਰ ਨਹੀਂ ਜਾਂਦੇ, ਅਸੀਂ ਭਾਈ ਲਾਲੋ ਦੇ ਘਰ ਜਾਂਦੇ ਹਾਂ। ਤੇ ਭਾਈ ਲਾਲੋ ਉਹ ਗਰੀਬ ਲੋਕ ਨੇ ਜਿਹੜੇ ਕਿਰਤ ਦੀ ਰੋਟੀ ਖਾਂਦੇ ਆ, ਤੇ ਇਹਨਾਂ ਜਥੇਦਾਰਾਂ ਨੇ ਸਾਡੀ ਕੌਮ ਦਾ ਬੇੜਾ ਬਹਾਤਾ। ਅੱਛਾ, ਜਿਹੜੀ ਮੈਂ ਹੁਣ ਗੱਲ ਕਹਿਣੀ ਆ ਨਾ, ਇਹਨੂੰ ਹਾਜ਼ਮ ਕਰ ਲਿਓ। ਕੱਚ ਚੁਭਦਾ ਹੁੰਦਾ, ਸੱਚ ਹਾਜ਼ਮ ਨਹੀਂ ਹੁੰਦਾ। ਜਿਹੜੇ ਡਿਪੋਰਟ ਕੀਤੇ ਜਾ ਰਹੇ ਨੇ ਨਾ, ਦੋ ਨੰਬਰ ਦੇ ਵਿੱਚ ਗਏ ਹੋਏ, ਉਹਨਾਂ ਨੂੰ ਡਿਪੋਰਟ ਇਹਨਾਂ ਲੋਕਾਂ ਦੀ ਕਰਤੂਤ ਕਰਕੇ ਕੀਤਾ ਜਾ ਰਿਹਾ ਜਿਹੜੇ peter virdee ਵਰਗੇ ਇੰਨਾ ਇੰਨਾ ਟੈਕਸ ਚੋਰੀ ਕਰਦੇ ਨੇ। ਗੌਰਮੈਂਟ ਕਿਉਂ ਸਾਡੇ ਪੰਜਾਬੀਆਂ ਤੇ ਅੱਖ ਰੱਖੀ ਬੈਠੀ ਹੈ, ਭਾਵੇਂ ਉਹ ਇੰਗਲੈਂਡ ਦੀ ਹੋਵੇ, ਭਾਵੇਂ ਅਮਰੀਕਾ, ਭਾਵੇਂ ਕੈਨੇਡਾ, ਉਹ ਸਰਕਾਰਾਂ ਸਾਡੇ ਤੇ ਕਿਉਂ ਅੱਖ ਰੱਖਦੀਆਂ ਨੇ? ਕਿਉਂਕਿ peter virdee ਵਰਗਿਆਂ ਦੀਆਂ ਕਰਤੂਤਾਂ ਕਰਕੇ ਸਾਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਇਹ ਸੱਚਾਈ ਹੈ ਬਹੁਤ ਵੱਡੀ। ਹੁਣ ਵੀਡੀਓ ਸੁਣ ਕੇ ਤੱਥ ਤਾਂ ਅਸੀਂ ਕੋਈ ਸਮਝਣਾ ਨਹੀਂ, ਅਸੀਂ ਗਾਲੀ ਗਲੋਚ ਕਰਨਾ ਹੈ। ਗਾਲੀ ਗਲੋਚ ਕਿਹਨੂੰ ਕਰਨਾ ਹੈ? ਬੂਟਾ ਸਿੰਘ ਨੂੰ। ਬੂਟਾ ਸਿੰਘ ਨੇ ਨਾ ਅਮਰੀਕਾ ਦਾ ਵੀਜ਼ਾ ਦੇਣਾ ਹੈ, ਨਾ ਕੈਨੇਡਾ ਦਾ ਦੇਣਾ ਹੈ, ਨਾ ਇੰਗਲੈਂਡ ਦਾ, ਨਾ ਆਸਟ੍ਰੇਲੀਆ ਦਾ। ਅਸੀਂ ਪੰਜਾਬ ਦੇ ਵਸਿੰਦੇ ਹਾਂ, ਅਸੀਂ ਤਾਂ ਤੁਹਾਨੂੰ ਮੱਤ ਦੇ ਸਕਦੇ ਹਾਂ ਵੀ ਅਕਲ ਲੈ ਲਓ ਮਾੜੀ ਮੋਟੀ, ਜੇ ਆਪਣੇ ਬੱਚੇ ਪਾਲਣੇ ਨੇ ਇੰਡੀਆ ਵਿੱਚ ਰਹਿ ਕੇ ਪਾਲ ਲਓ। ਦੂਜੀ ਗੱਲ ਆ, ਜਿਹੜੇ ਘੜੰਮ ਚੌਧਰੀ ਬਣ ਕੇ ਜਥੇਦਾਰ ਤੁਹਾਡੇ ਸਿਰ ਤੇ ਬੈਠੇ ਨੇ, ਇਹਨਾਂ ਤੋਂ ਜਿਹੜਾ ਇਹਨਾਂ ਦਾ ਬੋਝ ਹੈ ਤੁਹਾਡੇ ਤੇ ਜਥੇਦਾਰੀਆਂ ਕਰਦੇ ਨੇ, ਇਹ ਬੋਝ ਲਾਹ ਦਿਓ। ਐਵੇਂ ਨਾ ਇਹਨਾਂ ਨੂੰ ਚੜਾਵੇ ਚੜਾਈ ਚੱਲੋ, ਸਰੋਪੇ ਪਾਈ ਚੱਲੋ, ਐਵੇਂ ਨਾ ਘਰਾਂ ਵਿੱਚ ਸੱਦ ਕੇ ਇਹਨੂੰ ਚੰਬੜਾਈ ਚੱਲੋ। ਇਹਨਾਂ ਪੱਲੇ ਇੱਕ ਪਰਸੈਂਟ ਵੀ ਗੁਰੂ ਦੀ ਮੱਤ ਜਾਂ ਗੁਰਮਤ ਨਹੀਂ ਹੈਗੀ। ਇਹ ਮਸੰਦ ਨੇ ਨਿਰੇ, ਇਹ ਉਹ ਨੇ ਜਿਹੜੇ ਕੜਾਹਿਆਂ ਵਿੱਚ ਤੇਲ ਪਾ ਕੇ ਸਾੜੇ ਸੀ ਗੁਰੂ ਪਾਤਸ਼ਾਹ ਨੇ। ਇਹਨਾਂ ਤੋਂ ਬਚਾ ਲਓ ਆਪਣੇ ਆਪ ਨੂੰ। ਇਹ ਜਿੱਥੇ ਵੀ ਜਾਂਦੇ ਨੇ ਬਸ ਇਹਨਾਂ ਨੂੰ ਟਿਕਟ ਚਾਹੀਦੀ ਹੈ ਪਲੇਨ ਦੀ ਤੇ ਮੂਹਰੋਂ ਲਿਫਾਫਾ ਚਾਹੀਦਾ, ਪੰਦਰਾਂ ਦਿਨ ਲਾ ਕੇ ਪੰਦਰਾਂ ਵੀਹ ਲੱਖ ਰੁਪਇਆ ਲੈ ਕੇ ਵਾਪਸ ਆ ਜਾਂਦੇ ਨੇ। ਇਹਨਾਂ ਨੂੰ ਇੱਥੋਂ ਤੱਕ ਮਤਲਬ ਹੈ। ਹੁਣ ਜਿਹੜਾ ਇਹ ਬੰਦਾ peter virdee ਫੜਿਆ, ਇਹ ਪੰਜਾਬੀ ਹੈ, ਬਹੁਤ ਵੱਡਾ ਇਹਦਾ ਬਿਜ਼ਨਸ ਹੈ। ਪੰਜ ਸੌ ਮਿਲੀਅਨ ਇਹਨੇ ਕੋਰੀਡੋਰ ਵਾਸਤੇ ਡੋਨੇਟ ਕੀਤਾ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਪੰਜ ਸੌ ਮਿਲੀਅਨ ਡੋਨੇਟ ਕਰਨਾ ਕਦੇ ਸੌਖਾ ਨਹੀਂ ਹੁੰਦਾ। ਸਾਢੇ ਚਾਰ ਹਜ਼ਾਰ ਕਰੋੜ ਰੁਪਇਆ ਬਣਦਾ ਹੈ, ਪਤਾ ਤੁਹਾਨੂੰ ਇਸ ਚੀਜ਼ ਦਾ? ਦੋ ਨੰਬਰ ਦੇ ਧੰਦੇ ਤੋਂ ਬਿਨਾਂ ਥੋੜੀ ਹੁੰਦਾ। ਹੁਣ ਜਿਹੜੇ ਸਾਡੇ ਜਥੇਦਾਰ ਨੇ ਤਖਤਾਂ ਦੇ, ਉਹ ਵੀ ਚਾਪਲੂਸੀ ਇਹਨਾਂ ਲੋਕਾਂ ਦੀ ਕਰਦੇ ਨੇ। ਇਹ ਸੁਣ ਲਿਓ, ਹਾਜ਼ਮ ਕਰ ਲਿਓ, ਤੇ ਜਿਹੜੇ ਜਥੇਦਾਰ ਜਾਂਦੇ ਨੇ ਇਹਨਾਂ ਕੋਲੇ ਸਰੋਪੇ ਲੈਣ ਵਾਸਤੇ, ਲਿਫਾਫੇ ਲੈਣ ਵਾਸਤੇ, ਉਹਨਾਂ ਦੇ ਫੇਰਿਓ ਛਿੱਤਰ, ਫਿਰ ਥੋੜੀ ਬਹੁਤੀ ਅਕਲ ਟਿਕਾਣੇ ਆ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।